ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਬਖਸ਼ੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਅੱਜ ਦਾ ਜੋ ਆਧਾਰ ਹੈ ਕਥਾ ਦਾ, ਵਿਚਾਰ ਦਾ, ਪਾਵਨ ਬਾਣੀ ਸੁਖਮਨੀ ਸਾਹਿਬ ਜੀ ਸੋਲ੍ਹਵੀਂ ਅਸ਼ਟਪਦੀ ਹੈ, ਜੋ ਸ਼ਲੋਕ ਹੈ ਆਧਾਰ ਸੀ ਅਸ਼ਟਪਦੀ ਦਾ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਹੁ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜੇ ਹੋਵੈ ਸੋ ਪ੍ਰਸੰਨ। ਮਨੁੱਖ ਦੀ ਜਿਹੜੀ ਮੱਤ ਹੈ, ਜਿਹੜੀ ਸੁਰਤ ਹੈ, ਜਿਹੜੀ ਸਿਆਣਪ ਹੈ, ਉਹ ਰਸਤੇ ਦੇ ਵਿੱਚ ਹੀ ਅੜ ਜਾਂਦੀ ਹੈ। ਰੱਬ ਦਾ ਕੋਈ ਰੂਪ ਬਣਾ ਲੈਂਦੀ ਹੈ, ਕੋਈ ਰੰਗ ਭਰ ਦਿੰਦੀ ਹੈ, ਕੋਈ ਰੇਖ ਬਣਾ ਲੈਂਦੀ ਹੈ, ਕੋਈ ਫੋਟੋਆਂ, ਕੋਈ ਚਿੱਤਰ ਹੈ, ਕੋਈ ਪੱਥਰਾਂ ਦੀਆਂ ਮੂਰਤੀਆਂ ਨੇ। ਕਹਿੰਦੇ ਨੇ ਇਹੋ ਜਿਹਾ ਤੇ ਨਹੀਂ ਹੈ ਉਹ। ਰੂਪ ਨਾ ਰੇਖ ਨਾ ਰੰਗ ਕਿਛ, ਇਹ ਤਿੰਨੇ ਹੀ ਨਹੀਂ ਹੈ। ਤ੍ਰਿਹੁ ਗੁਣ ਤੇ ਪ੍ਰਭ ਭਿੰਨ, ਇਹਨਾਂ ਤਿੰਨਾਂ ਹੀ ਗੁਣਾਂ ਤੋਂ ਪਰਮਾਤਮਾ ਭਿੰਨ ਹੈ, ਡਿਫਰੈਂਟ ਹੈ। ਫਿਰ ਸਮਝ ਲਈਏ, ਕਿਉਂਕਿ ਸਮਝ ਨੂੰ ਹੀ ਤੋੜਨਾ ਹੈ ਇਸ ਪੰਕਤੀ ਨੇ। ਜਿਹੜੀ ਮਨੁੱਖ ਦੀ ਸਮਝ ਬਣੀ ਹੈ ਨਾ, ਉਹਨੂੰ ਤੋੜਦੀ ਹੈ, ਤੇ ਸਮਝ ਹੀ ਰੋੜਾ ਹੈ। ਸ਼ੁਰੂ ਸ਼ੁਰੂ ਦੇ ਵਿੱਚ ਸਮਝ ਕੇ ਚੱਲਣਾ ਸੀ। ਮਨ ਸਮਝਾਵਨ ਕਾਰਨੇ ਕਛੂ ਅਖ ਪੜੀਐ ਗਿਆਨ, ਸ਼ੁਰੂ ਸ਼ੁਰੂ ਦੇ ਵਿੱਚ ਲੋੜ ਸੀ। ਕਿਤੇ ਜਾਣਾ ਹੈ, ਕਿਤੇ ਦੂਰ ਜਾਣਾ ਹੈ, ਰਸਤੇ ਦਾ ਨਹੀਂ ਪਤਾ, ਨੈਵੀਗੇਸ਼ਨ ਪਾ ਲਿਆ ਕਾਰ ਦੇ ਵਿੱਚ, ਧਿਆਨ ਦੇ ਨਾਲ ਪਾਉਣਾ ਹੈ ਬਸ, ਇੰਨਾ ਹੀ ਕੰਮ ਹੈ ਅਕਲ ਦਾ। ਕਿਉਂਕਿ ਉਸ ਤੋਂ ਬਾਅਦ ਜਿਹੜੀ ਗਾਈਡੈਂਸ ਹੈ ਉੱਥੋਂ ਮਿਲੇਗੀ ਜੋ ਤੂੰ ਐਡਰੈਸ ਭਰਿਆ ਹੈ, ਵਿੱਚ ਫਿਲ ਅਪ ਕੀਤਾ ਜਾਵੇ। ਜਿਹੜਾ ਸਾਡਾ ਸਮਝ ਹੈ, ਉਸ ਸਮਝ ਨੂੰ ਇਹ ਬਾਣੀ ਦੀ ਇਹ ਪੰਕਤੀ ਤੋੜ ਦਿੰਦੀ ਹੈ, ਰੂਪ ਨਾ ਰੇਖ ਨਾ ਰੰਗ ਕਿਛ। ਅੰਦਰ ਝਾਤ ਮਾਰ ਕੇ ਵੇਖੀਏ ਤੇ ਇਹੋ ਜਿਹੇ ਰੱਬ ਬਣਾਈ ਬੈਠਾ ਬੰਦਾ ਜਿਹਦਾ ਰੂਪ ਵੀ ਹੈ, ਰੰਗ ਵੀ ਹੈ, ਰੇਖ ਵੀ ਹੈ। ਕਹਿੰਦੇ ਨੇ ਤੂੰ ਰੱਬ ਵੀ ਆਪਣੇ ਵਰਗਾ ਬਣਾ ਲਿਆ।
ਇਸ ਬਾਤ ਨੂੰ ਇੱਥੇ ਰੱਦ ਕਰਦੇ ਆ। ਪਹਿਲਾਂ ਆਪਣੀ ਮੱਤ ਨੂੰ, ਸੁਮੱਤ ਨੂੰ, ਇਹ ਬੱਚਿਆਂ ਨੂੰ ਬਾਹਰ ਲੈ ਜਾਓ, ਡਿਸਟਰਬ ਹੁੰਦਾ। ਇਸ ਕਰਕੇ ਜਿਹੜੀ ਮੱਤ ਹੈ ਨਾ, ਆਪਣੀ ਮੱਤ ਨੂੰ, ਆਪਣੇ ਔਰੇ ਨੂੰ ਸਮਝਣਾ ਹੈ, ਆਪਣੀ ਸਮਝ ਨੂੰ ਸਮਝਣਾ ਹੈ। ਅਗਰ ਇੱਥੇ ਤੱਕ ਆ ਗਿਆ ਤੇ ਫਿਰ ਇਹ ਵੀ ਬੰਦਾ ਸਮਝ ਲਏਗਾ ਕਿ ਮੇਰੀ ਸਮਝ ਬਣੀ ਕਿਵੇਂ ਹੈ। ਹਰ ਇੱਕ ਦੀ ਸਮਝ ਅੱਡ ਅੱਡ ਹੈ। ਇਸ ਪਦੇ ਦੇ ਅੰਦਰ ਸਾਹਿਬ ਕਹਿੰਦੇ, ਜਾਂ ਕੀ ਲੀਲਾ ਕੀ ਮਿਤ ਨਾਹਿ, ਸਗਲ ਦੇਵ ਹਾਰੇ ਅਵਗਾਹੇ। The world is a play, ਉਹਦੀ ਲੀਲਾ ਹੈ। ਤੇ ਸਾਡਾ ਕੰਮ ਕੀ ਹੈ? ਲੀਲਾ ਦੇ ਵਿੱਚ ਆਪਣਾ ਹੱਸਦਿਆਂ, ਖੇਡਦਿਆਂ, ਗਾਉਂਦਿਆਂ ਬੜੀ ਖੁਸ਼ੀ-ਖੁਸ਼ੀ ਚਲੇ ਜਾਣਾ। ਜਿਵੇਂ ਬੱਚੇ ਹੁੰਦੇ ਨਾ, ਛੋਟੇ ਬੱਚੇ ਰੇਤ ਦੇ ਘਰ ਬਣਾਉਂਦੇ ਆ, ਸਾਰਾ ਦਿਨ ਬਣਾਉਂਦੇ ਰਹਿੰਦੇ ਆ। ਉਹਦੇ ਵਿੱਚ ਬੜਾ ਧਿਆਨ ਹੁੰਦਾ ਹੈ, ਬੜਾ ਪ੍ਰੇਮ ਹੁੰਦਾ ਹੈ, ਬੜੀ ਮਿਹਨਤ ਕਰਦੇ ਆ ਸਾਰਾ ਦਿਨ, ਬੜੀ ਇਕਾਗਰਤਾ ਹੁੰਦੀ ਹੈ। ਤੇ ਸ਼ਾਮਾਂ ਪੈਂਦੀਆਂ ਨੇ, ਜਦੋਂ ਘਰੋਂ ਆਵਾਜ਼ ਆਉਂਦੀ ਹੈ ਵੀ ਸ਼ਾਮ ਪੈ ਗਈ ਤੇ ਘਰ ਆ ਜਾਓ, ਉਸੇ ਰੇਤ ਦੇ ਘਰ ਨੂੰ ਲੱਤ ਮਾਰ ਕੇ ਖੁਸ਼ੀ-ਖੁਸ਼ੀ ਘਰ ਟੁਰ ਜਾਂਦੇ ਆ। ਬਣਾਉਂਦਿਆਂ ਵੀ ਖੁਸ਼ ਨੇ, ਢਾਉਂਦਿਆਂ ਵੀ ਖੁਸ਼ ਨੇ। ਇਸੇ ਤਰ੍ਹਾਂ ਜਿਹੜਾ ਸੰਸਾਰ ਹੈ, ਜਾਂ ਕੀ ਲੀਲਾ ਕੀ ਮਿਤ ਨਾਹੀ, ਸਗਲ ਦੇਵ ਹਾਰੇ ਅਵਗਾਹੇ, ਸਾਰੇ ਕਹਿ ਕਹਿ ਕੇ ਥੱਕ ਗਏ, ਬੰਦਾ ਕੋਈ ਨਹੀਂ ਸਮਝਿਆ। ਗਿਆਨੀ ਸੰਤ ਸਿੰਘ ਜੀ ਮਸਕੀਨ ਕਹਿੰਦੇ ਸੀ, ਇੱਥੇ ਰਾਮ ਆਏ, ਇੱਥੇ ਕ੍ਰਿਸ਼ਨ ਆਏ, ਇੱਥੇ ਜਿੰਨੇ ਵੀ ਪੀਰ, ਪੈਗੰਬਰ, ਦੇਵਤੇ, ਈਵਨ ਗੁਰੂ ਸਾਹਿਬ ਤੱਕ ਕਹਿੰਦੇ ਕਹਿੰਦੇ ਸਾਰੇ ਆਪਣਾ ਜ਼ੋਰ ਲਾ ਕੇ ਚਲੇ ਗਏ, ਇਹ ਬੰਦਾ ਨਹੀਂ ਸਮਝਿਆ। ਸਗਲ ਦੇਵ ਹਾਰੇ ਅਵਗਾਹੇ। ਉਹ ਸੂਲੀਆਂ ਤੇ ਚੜ੍ਹ ਗਏ, ਉਹ ਤੱਤੀਆਂ ਤਵੀਆਂ ਤੇ ਬਹਿ ਗਏ, ਕਹਿੰਦੇ ਬੰਦਾ ਨਹੀਂ ਸਮਝਿਆ। ਆ ਇੱਕ ਹਜ਼ਾਰ ਸਾਲ ਪਹਿਲਾਂ ਦੀ ਗੱਲ, ਕਿਉਂਕਿ ਬਾਬਾ ਫਰੀਦ ਜੀ ਦਾ ਅੱਜ ਜਨਮ ਦਿਹਾੜਾ ਹੈ। ਬਾਬਾ ਫਰੀਦ ਜੀ ਦਾ ਗਿਆਰਾਂ ਸੌ ਤਿਹੱਤਰ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਕੋਠੇਵਾਲ ਮੁਲਤਾਨ ਦੇ ਵਿੱਚ। ਬਾਰਾਂ ਸੌ ਛਿਆਹਠ ਤੱਕ ਪਾਕ ਪੱਟਨ ਦੇ ਵਿੱਚ ਆਪਣੀ ਦੇਹ ਤਿਆਗਦੇ।
ਤੇ ਬਾਬਾ ਫਰੀਦ ਜੀ ਕਹਿੰਦੇ ਹਜ਼ਾਰ ਸਾਲ ਪਹਿਲਾਂ, ਕਿਉਂਕਿ ਉਹ ਗਿਆਰਾਂ ਸੌ ਦੀ ਗੱਲ ਹੈ, ਗਿਆਰਾਂ ਸੌ ਤਿਹੱਤਰ ਦੀ, ਹੁਣ ਇੱਕੀ ਸੌ ਹੈ, ਸਾਢੇ ਨੌ ਸੌ ਸਾਲ ਤੋਂ ਉੱਤੇ ਹੋ ਗਏ। ਉਦੋਂ ਵੀ ਉਹ ਕਹਿੰਦੇ ਨੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਫਰੀਦਾ ਬੁਰੇ ਦਾ ਭਲਾ ਕਰ। ਪਰ ਕਹਿੰਦੇ ਸਾਡੀ ਹਾਲਤ ਕੀ ਹੈ? ਦਾਰਿਦ ਦੇਖ ਸਭ ਕੋ ਹੱਸੈ, ਐਸੀ ਦਸ਼ਾ ਹਮਾਰੀ। ਅਸੀਂ ਤੇ ਗਰੀਬਾਂ ਤੇ ਹੱਸਣ ਵਾਲੇ ਲੋਕ ਹਾਂ। ਬਾਣੀ ਦਾ ਫਰਮਾਨ ਹੈ। ਪ੍ਰੈਕਟੀਕਲ ਵੇਖਣਾ ਹੋਏ ਤੇ ਆਪਣਾ ਕੋਈ ਭੈਣ ਭਰਾ, ਆਪਣਾ ਕੋਈ ਗੁਆਂਢੀ, ਆਪਣਾ ਕੋਈ ਰਿਸ਼ਤੇਦਾਰ ਜਦੋਂ ਅਮੀਰੀ ਵੱਲ ਲੰਘ ਜਾਂਦਾ ਨਾ, ਅੱਗੇ ਪੈਸਾ ਵਾਹਵਾ ਆ ਜਾਏ ਤੇ ਬੰਦਾ ਉਹ ਤੋਂ ਦੂਰ ਆਪੇ ਹੋ ਜਾਂਦਾ, ਪਤਾ ਨਹੀਂ ਕਿਉਂ ਬੋਲਚਾਲ ਬੰਦ ਹੋ ਜਾਂਦੀ, ਵਰਤਨ ਵਰਤਾਣਾ ਸਭ ਖਤਮ। ਪਤਾ ਨਹੀਂ ਇਹ ਕਿਹੜਾ ਮੈਕੈਨਿਜ਼ਮ ਹੈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਮਨ ਦੇ ਵਿੱਚ ਗੁੱਸਾ ਚੱਕ ਕੇ ਨਾ ਟੁਰਿਆ ਫਿਰ। ਤੇਰੇ ਅੰਦਰ ਦਸ ਸਾਲ ਦਾ, ਵੀਹ ਸਾਲ ਦਾ, ਤੀਹ ਸਾਲ ਦਾ ਗੁੱਸਾ ਬੈਠਾ ਹੈ, ਐਂਗਰ, ਬਈ ਉਹ ਫਲਾਣਾ ਸਿੰਘ ਨੇ ਆਹ ਗੱਲ ਆਖੀ ਸੀ ਵਿਆਹ ਦੇ ਵਿੱਚ ਤੇ ਉਹਦੀ ਭਾਜੀ ਮੋੜਨੀ ਹੈ, ਬਦਲਾ ਲੈਣਾ। ਕਹਿੰਦੇ ਇਹ ਤੇਰੇ ਰੋਗਾਂ ਦਾ ਘਰ ਹੈ। ਮਨ ਦੇ ਵਿੱਚ ਕ੍ਰੋਧ ਨੂੰ ਚੁੱਕੀ ਫਿਰਨਾ, ਇਰੀਟੇਸ਼ਨ ਨੂੰ, ਬਦਲਾ ਲੈਣ ਦੀ ਭਾਵਨਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਹੋਏਗਾ ਕੀ? ਕਹਿੰਦੇ ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਤੇਰੀ ਦੇਹ ਨੂੰ ਰੋਗ ਨਾ ਲੱਗੇਗਾ ਤੇ ਸਭ ਕੁਝ ਤੇਰੇ ਪੱਲੇ ਪੈ ਜਾਏਗਾ। ਇੱਕ ਹਜ਼ਾਰ ਸਾਲ ਪਹਿਲਾਂ, ਕਿਉਂਕਿ ਅਸੀਂ ਨਵਾਂ ਨਵਾਂ ਜ਼ਿਆਦਾ ਵਿਸ਼ਵਾਸ ਕਰਦੇ ਹਾਂ ਨਾ, ਬਾਬਾ ਫਰੀਦ ਜੀ ਇਸ ਬਾਤ ਨੂੰ ਕਹਿੰਦੇ ਆ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣੇ ਹੋਏ। ਤੇਰੇ ਮਾਂ-ਬਾਪ ਕਿੱਥੇ ਨੇ ਜਿਨ੍ਹਾਂ ਤੈਨੂੰ ਜਨਮ ਦਿੱਤਾ ਸੀ? ਤੈ ਪਾਸੋਂ ਉਹ ਲੱਦ ਗਏ, ਤੇਰੇ ਕੋਲੋਂ ਉਹ ਚਲੇ ਗਏ ਨੇ, ਤੂੰ ਅਜੇ ਨਾ ਪਤੀਣੇ ਹੋਏ, ਤੂੰ ਅਜੇ ਵੀ ਨਰਮ ਨਹੀਂ ਹੋਇਆ, ਅਜੇ ਵੀ ਆਕੜਿਆ ਫਿਰਦਾ। ਤੇਰੇ ਮਾਂ-ਬਾਪ ਤੇਰੇ ਕੋਲੋਂ ਚਲੇ ਗਏ ਨੇ, ਦਾਦਾ ਦਾਦੀ ਚਲੇ ਗਏ ਨੇ, ਚਾਚੇ ਬਾਬੇ ਕਿੰਨੇ ਕੋ ਤੋਰ ਬੈਠਾ, ਤੇਰੀ ਅੱਖ ਅਜੇ ਨਹੀਂ ਖੁੱਲਦੀ ਪਈ।
ਫਰੀਦਾ ਕਿੱਥੇ ਤੈਂਡੇ ਮਾਪਿਆ, ਤੇਰੇ ਮਾਂ-ਬਾਪ ਕਿੱਥੇ ਨੇ? ਜਿੰਨੇ ਤੂੰ ਜਣਿਆ ਹੋਇਆ, ਜਿੰਨਾ ਤੈਨੂੰ ਜੰਮਿਆ ਸੀ, ਤੈ ਪਾਸੋਂ ਉਹ ਲੱਦ ਗਏ। ਬੜੀ ਠੇਠ ਪੰਜਾਬੀ ਹੈ, ਲੱਦ ਗਿਆ ਬੰਦਾ, ਪਾਸ ਦਵੇ। ਤੂੰ ਅਜੇ ਨਾ ਪਤੀਣੇ ਹੋਏ, ਤੇਰੇ ਅੰਦਰ ਅਜੇ ਤੱਕ ਨਿਮਰਤਾ ਨਹੀਂ ਆਈ, ਕਿਉਂਕਿ ਨਿਮਰਤਾ ਦੇ ਭਾਂਡੇ ਦੇ ਵਿੱਚ ਨਾਮ ਨੇ ਟਿਕਣਾ ਜਾ ਕੇ, ਤੇ ਉੱਥੋਂ ਸੁਮਤ ਗਿਆਨ ਧਿਆਨ ਜਿਨ ਦੇ, ਉੱਥੋਂ ਸੁਮਤ ਆਏਗੀ, ਉੱਥੋਂ ਗਿਆਨ ਮਿਲੇਗਾ ਤੈਨੂੰ। ਅਜੇ ਤੇ ਤੂੰ ਲਾਇਬ੍ਰੇਰੀਆਂ ਦੇ ਵਿੱਚੋਂ ਗਿਆਨ ਲੱਭਦਾ ਫਿਰਦਾ। ਵਿਦਵਾਨਾਂ ਦਾ ਮਤ ਹੈ ਜਦੋਂ ਕਥਾ ਦੇ ਵਿੱਚ ਗੱਲ ਚੱਲੇ ਨਾ ਪੁੰਨ ਦੀ, ਦਾਨ ਦੀ, ਨਾਮ ਜਪਣ ਜਪਾਨ ਦੀ, ਤੇ ਬੰਦੇ ਨੂੰ ਆਪਣਾ ਰੂਪ ਦਿਸਦਾ ਹੈ। ਮੇਰਾ ਦਾਨ ਕਿੰਨਾ ਹੈ, ਮੇਰੀ ਸਿਆਣਪ ਕਿੰਨੀ ਹੈ, ਮੇਰੀ ਪੂਜਾ ਪਾਠ ਕਿੰਨਾ ਹੈ। ਤੇ ਜਦੋਂ ਗੱਲ ਚੱਲੇ ਆ ਪਾਪੀ ਹੈ, ਉਹਨੇ ਪਾਪ ਕੀਤੇ ਨੇ, ਤੇ ਬੰਦੇ ਦੀ ਸੁਰਤ ਦੇ ਵਿੱਚ ਉਹ ਲੋਕ ਆ ਜਾਣਗੇ ਜਿਹੜੇ ਉਹਦੇ ਖਿਲਾਫ ਨੇ, ਤੇ ਗਿਆਨ ਕਿੱਥੋਂ ਲੈਣਾ ਫਿਰ? ਜਦੋਂ ਪਾਪੀਆਂ ਦੀ ਗੱਲ ਆ ਜੇ ਤੇ ਆਪਣੀ ਹੀ ਸੁਰਤ ਦੇ ਵਿੱਚ ਉਹ ਚਿਹਰੇ ਅੱਗੇ ਆ ਜਾਂਦੇ ਨੇ ਜਿਹਨੂੰ ਮੈਂ ਪਾਪੀ ਸਮਝਦਾ। ਤੇ ਜਦੋਂ ਪੁੰਨੀਆਂ ਦੀ ਗੱਲ ਚੱਲੇ, ਪੁੰਨ ਦਾਨ ਵਾਲਿਆਂ ਦੀ, ਉਦੋਂ ਮੈਂ ਆਪਾ ਅੱਗੇ ਕਰ ਦਿੰਦਾ। ਜਦੋਂ ਗਿਆਨ ਦੀ ਗੱਲ ਚੱਲੇ ਆਪਾ ਅੱਗੇ ਆ ਜਾਂਦਾ ਹੈ, ਅਗਿਆਨ ਦੀ ਗੱਲ ਚੱਲੇ ਤੇ ਦੂਜਾ ਚਿਹਰਾ ਅੱਗੇ ਆ ਜਾਂਦਾ। ਗਿਆਨ ਮਿਲੇਗਾ ਕਿੱਥੋਂ? ਸੁਮਤ ਗਿਆਨ ਧਿਆਨ ਜਿਨ ਦੇ, ਇਹ ਪਰਮਾਤਮਾ ਦਿੰਦਾ ਪਿਆ। ਪਰਮਾਤਮਾ ਦੀ ਇਹ ਦਾਤ ਹੈ ਸਾਰਾ ਜਿਹੜਾ ਗਿਆਨ ਹੈ। ਔਰ ਗਿਆਨ ਕੇਵਲ ਅੱਖਰ ਹੀ ਨਹੀਂ ਹੈ, ਗਿਆਨ ਤੇਰੇ ਅੰਦਰੋਂ ਪ੍ਰਗਟ ਹੋਣਾ ਹੈ ਭਾਈ, ਪੈਦਾ ਹੋਣਾ ਹੈ, ਤੇਰੇ ਅੰਦਰੋਂ ਗਿਆਨ ਪੁੰਗਰਨਾ ਹੈ। ਉਹਨੂੰ ਕਿਹਾ ਗਿਆ ਬਾਣੀ ਦੇ ਵਿੱਚ ਗਿਆਨ। ਤੈਨੂੰ ਹੋਸ਼ ਆਉਣੀ ਹੈ। ਇਹੋ ਜਿਹੀ ਗੱਲ ਜਦੋਂ ਬਾਬਾ ਫਰੀਦ ਜੀ ਨੇ ਸੁਣੀ ਨਾ, ਮਤਲਬ ਸੁਣੀ ਹੋਣੀ ਹੈ, ਫਰੀਦਾ ਜੇ ਦੇਹ ਨਾਲਾ ਕੱਪਿਆ ਤੇ ਕੱਪੈ ਚੁੱਖ, ਪਵਨ ਨਾ ਇਤੀ ਮਾਮਲੇ ਸਹਾ ਨਾ ਇਤੀ ਦੁੱਖ। ਕਹਿੰਦੇ ਜਿੱਦਣ ਮੇਰਾ ਜਨਮ ਹੋਇਆ ਨਾ, ਨਾੜੂ ਕੱਟਿਆ ਸੀ, ਉਦਣ ਮੇਰਾ ਗਲ ਵੱਢ ਦਿੰਦੇ ਨਾ, ਤੇ ਆ ਮੈਂ ਸਿਆਪਿਆਂ ਦੇ ਵਿੱਚ ਪੈਂਦਾ ਹੀ ਨਾ, ਮੈਂ ਕਿਹਨੂੰ ਕਿਹਨੂੰ ਸਾਂਭਦਾ ਪਿਆ।
ਫਰੀਦਾ ਜੇ ਦੇਹ ਨਾਲਾ ਕੱਪਿਆ, ਜੇ ਦੇਹ ਕੱਪੈ ਚੁੱਖ, ਪਵਨ ਨਾ ਇਤੀ ਮਾਮਲੇ ਸਾਹ ਨਾ ਇਤੀ ਦੁੱਖ। ਜਿੱਦਣ ਨਾੜੂ ਕੱਟਿਆ ਸੀ ਨਾਲ ਹੀ ਥੋੜਾ ਜਿਹਾ ਇੱਥੇ ਫੇਰ ਦਿੰਦੇ ਨਾ, ਇਹਨੂੰ ਵੀ ਵੱਢ ਦਿੰਦੇ। ਉਹ ਕਹਿੰਦੇ ਮੈਨੂੰ ਗਿਆਨ ਮੇਰੇ ਅੰਦਰ ਜਾਂਦਾ ਹੀ ਨਹੀਂ ਪਿਆ, ਕਿਉਂਕਿ ਜਦੋਂ ਗਿਆਨ ਦੀ ਗੱਲ ਹੈ ਉਦੋਂ ਮੈਂ ਆਪਾ ਅੱਗੇ ਕਰ ਦਿੰਦਾ, ਤੇ ਜਦੋਂ ਪਾਪ ਦੀ ਇਗਨੋਰੈਂਸ ਦੀ ਗੱਲ ਹੈ ਤੇ ਉਦੋਂ ਹੋਰ ਚਿਹਰੇ ਮੇਰੇ ਸੁਰਤ ਦੇ ਵਿੱਚ ਆ ਜਾਂਦੇ ਨੇ। ਬੜੀ ਡੁਅਲਿਟੀ ਅੰਦਰ, ਇੰਨੀ ਹੋਸ਼ ਹੈ ਨਹੀਂ ਹੁਣ, ਹੋਸ਼ ਨਹੀਂ ਹੈ ਬੰਦੇ ਨੂੰ, ਬੇਹੋਸ਼ੀ ਦੇ ਵਿੱਚ ਚੱਲਦਾ ਹੈ। ਕਹਿੰਦੇ ਲਿਮਿਟਲੈਸ ਪਰਮਾਤਮਾ ਹੈ, ਉਹਦੇ ਖੇਡ ਦੀ, ਉਹਦੀ ਲੀਲਾ ਦਾ ਕੋਈ ਅੰਤ ਨਹੀਂ। ਜਾਂ ਕੀ ਲੀਲਾ ਕੀਮਤ ਨਾ ਹੈ, ਸਗਲ ਦੇਵ ਹਾਰੇ ਅਵਗਾਹੇ। ਲਿਮਿਟਲੈਸ ਨੂੰ ਜਾਣਨਾ ਹੈ ਜਿਹੜਾ ਲਿਮਿਟ ਦੇ ਵਿੱਚ ਹੈ, ਸਰੀਰ ਦੀ ਲਿਮਿਟ ਹੈ, ਆਪਣੇ ਵਿਚਾਰ ਦੀ ਲਿਮਿਟ ਹੈ, ਤੇ ਵਿਚਾਰ ਤੋਂ ਜਾਣਾ ਸੀ ਪਾਰ। ਵਿਚਾਰ ਦੇ ਘੇਰੇ ਦੇ ਵਿੱਚ ਹੀ ਸੁਰਤ ਦਮ ਤੋੜ ਦਿੰਦੀ ਹੈ। ਇਹ ਗੱਲਾਂ ਬੜੀਆਂ ਅਗੰਮੀ ਲਿਖੀਆਂ ਨੇ ਬਾਣੀ ਦੇ ਵਿੱਚ, ਸਾਡੇ ਕਹਿਣ ਦੇ ਵਿੱਚ ਨਹੀਂ ਆਉਂਦੀਆਂ। ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਵੀ ਪਿਓ ਦਾ ਜਨਮ, ਪਰਮਾਤਮਾ ਦਾ ਜਨਮ ਪੁੱਤਰ ਕਿਵੇਂ ਜਾਣੇਗਾ? ਸਗਲ ਪਰੋਈ ਆਪਣੇ ਸੂਤ। ਜੇ ਇਸ ਪੰਕਤੀ ਨੂੰ ਪਰਮਾਤਮਾ ਵੱਲ ਲਾਈਏ ਤੇ ਉਹਦੇ ਧਾਗੇ ਦੇ ਅੰਦਰ ਅਸੀਂ ਸਾਰੇ ਮਣਕੇ ਆ, ਇਹ ਅਰਥ ਮਿਲਦੇ ਨੇ। ਪਰ ਥੋੜਾ ਜਿਹਾ ਦੂਜਾ ਪਾਸਾ ਵੇਖੀਏ, ਸਗਲ ਪਰੋਈ ਆਪਣਾ ਸੂਤ, ਆਪਣੇ ਹੀ ਗਿਆਨ ਦੇ ਮਣਕਿਆਂ ਦੇ ਨਾਲ ਮਨੁੱਖ ਨੇ ਇੱਕ ਮਾਲਾ ਬਣਾ ਲਈ ਹੈ। ਉੱਥੋਂ ਫਿਰ ਬੜੇ ਬੜੇ ਧਰਮ ਪੈਦਾ ਹੋ ਗਏ, ਉੱਥੋਂ ਮਤ ਮਤਾਂਤਰ ਪੈਦਾ ਹੋ ਗਏ, ਉੱਥੋਂ ਬੜੇ ਬੜੇ ਸੰਪਰਦਾ ਪੈਦਾ ਹੋ ਗਏ, ਕਿਉਂਕਿ ਆਪਣੇ ਹੀ ਮੱਤ ਦੇ ਮਣਕੇ ਪਰੋਈ ਜਾਂਦਾ ਬੰਦਾ। ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਕਿਉਂਕਿ ਇਹ ਤੇ ਸੌਖਾ ਜਿਹਾ ਕੰਮ ਹੈ, ਜਾਂ ਸਾਰੇ ਰੱਬ ਨੇ ਆਪਣੇ ਉਹਦੇ ਵਿੱਚ ਪਰੋਏ ਨੇ, ਇਹਦੇ ਵਿੱਚੋਂ ਗਿਆਨ ਨਹੀਂ ਆਉਣਾ ਖਿੱਚ ਕੇ ਬਾਹਰ। ਪਰ ਠੀਕ ਹੈ, ਜੋ ਕਰੀ ਜਾਂਦਾ ਠੀਕ ਹੈ, ਫਿਰ ਅਸੀਂ ਕੀ ਕਰੀਏ? ਆਪਾਂ ਕਰ ਸਕਦੇ ਹਾਂ। ਕਰਨਾ ਕੀ ਹੈ? ਕਹਿੰਦੇ ਤੇਰੇ ਭਾਗਾਂ ਦੇ ਵਿੱਚ ਜੇ ਥਾਂ ਹੋਇਆ ਤੇ ਸਤਿਗੁਰ ਆ ਕੇ ਬਹਿਣਗੇ।
ਤੇਰੇ ਭਾਗ ਭਾਗ ਕੀ ਹੁੰਦੇ ਨੇ, ਬਣਦੇ ਕਿਵੇਂ ਨੇ? ਕਹਿੰਦੇ ਇੱਕ ਭਾਗਾਂ ਦਾ ਮਹਿਲ ਬਣਾਉਣਾ ਹੈ ਤੂੰ, ਘਰ ਜਿਵੇਂ ਤੇਰਾ ਬਣਿਆ ਹੈ ਨਾ, ਬੜਾ ਸਵਾਰ ਕੇ ਸੋਹਣਾ ਬਣਾਇਆ ਤੂੰ, ਇਸੇ ਤਰ੍ਹਾਂ ਤੇਰੇ ਭਾਗਾਂ ਦਾ ਇੱਕ ਮਹਿਲ ਬਣਨਾ ਹੈ, ਘਰ ਬਣਨਾ ਹੈ। ਮਹਾਰਾਜ ਉਹ ਕਿਵੇਂ ਬਣਦਾ? ਕਹਿੰਦੇ ਉਹ ਮੈਂ ਦੱਸ ਦੇਣਾ ਤੈਨੂੰ ਕਿਵੇਂ ਬਣਦਾ। ਇਹ ਚੌਵੀ ਘੰਟੇ ਜੋ ਤੂੰ ਸੋਚਦਾ ਹੈ, ਜੋ ਤੂੰ ਬੋਲਦਾ ਹੈ, ਜੋ ਤੂੰ ਦੇਖਦਾ ਹੈ ਤੇ ਜੋ ਤੂੰ ਕਰਦਾ ਹੈ, ਕਿਉਂਕਿ ਫੁਰਨੇ ਲਗਾਤਾਰ ਚੱਲਦੇ ਨੇ ਪਏ, ਅੱਖਾਂ ਵੇਖ ਰਹੀਆਂ ਨੇ, ਕੰਨ ਸੁਣਦੇ ਨੇ, ਵਿਚਾਰ ਅੰਦਰ ਗਰਦਿਸ਼ ਦੇ ਵਿੱਚ ਨੇ। ਕਹਿੰਦੇ ਜੋ ਤੂੰ ਵੇਖਣਾ ਹੈ ਸਮਝ ਲਈ ਇੱਕ ਇੱਟ ਉਸ ਮਹਿਲ ਦੀ ਲੱਗ ਗਈ ਹੈ। ਜੋ ਤੂੰ ਬੋਲਿਆ ਉਹ ਦੂਜੀ ਇੱਟ ਉਸ ਮਹਿਲ ਦੀ ਲੱਗ ਗਈ ਹੈ। ਜੋ ਤੂੰ ਕੀਤਾ ਇੱਕ ਇੱਟ ਉਸ ਮਹਿਲ ਦੀ ਲੱਗ ਗਈ ਹੈ। ਆਪੇ ਆਟੋਮੈਟਿਕ ਚੱਲਦਾ ਸਭ ਕੁਝ। ਤੇ ਹੁਣ ਇਹ ਵੇਖ, ਤੇਰੀ ਜ਼ਿੰਦਗੀ ਦੇ ਵਿੱਚ ਇਰੀਟੇਸ਼ਨ, ਰਿਜ਼ੈਂਟਮੈਂਟ ਹੈ, ਐਂਗਰ ਹੈ, ਉਹ ਇੱਟਾਂ ਲਾਈਆਂ ਨੇ ਕਿ ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਉਹ ਇੱਟਾਂ ਲੱਗੀਆਂ ਨੇ। ਅੰਮ੍ਰਿਤ ਵੇਲੇ ਅੱਧਾ ਘੰਟਾ ਕੋ ਘੰਟਾ ਨਾਮ ਦੇ ਵਿੱਚ ਜੁੜ ਕੇ ਬੈਠਾ, ਉਹ ਇੱਟ ਲੱਗੀ ਹੈ ਕਿ ਸ਼ਾਮੀ ਗਲਾਸੀ ਖੋਲ ਲੈਣਾ ਹੈ, ਬੋਤਲ ਖੋਲ ਕੇ, ਉਹ ਇੱਟ ਲੱਗੀ ਹੈ। ਇਹ ਦੱਸ, ਉਹਦੀਆਂ ਨੀਹਾਂ ਵੀ ਭਰੀਆਂ ਗਈਆਂ ਨੇ, ਕੰਧਾਂ ਖਲੀਆਂ ਹੋਈਆਂ ਨੇ, ਕਿ ਛੱਤ ਪੈ ਗਈ ਏ ਕਿ ਦੂਜੀ ਮੰਜ਼ਿਲ ਵੀ ਪਾ ਲਈ ਆ, ਉਹਦੀ ਚਾਰ ਦੀਵਾਰੀ ਵੀ ਕਰਨੀ ਹੈ। ਇਹ ਤੇਰੇ ਭਾਗ ਨੇ ਸਾਰੇ। ਉਹਦੇ ਵਿੱਚ ਹੁਣ ਗੁਰੂ ਸਾਹਿਬ ਨੇ ਆ ਕੇ ਬਹਿਣਾ ਹੈ ਕਿ ਇਸਲਾਮ ਕਹਿੰਦਾ ਸ਼ੈਤਾਨ ਨੇ ਆ ਕੇ ਬਹਿਣਾ ਹੈ। ਗੁਰੂ ਸਾਹਿਬ ਨੇ ਬਹਿਣਾ ਹੈ। ਮਤਲਬ ਤੂੰ ਜਿਹੜਾ ਘਰ ਬਣਾਇਆ ਹੈ ਨਾ, ਜੇ ਤੇ ਤੂੰ ਨਾ ਜਾਗਿਆ ਫਿਰ ਤੇ ਘਰ ਬਣੇਗਾ ਸ਼ੈਤਾਨ ਦਾ, ਉਹਦੇ ਵਿੱਚ ਹੋਏਗਾ ਹਨੇਰਾ ਤੇ ਹਨੇਰੇ ਦੇ ਵਿੱਚ ਹੋਣਗੀਆਂ ਟੱਕਰਾਂ। ਤੂੰ ਸਾਰੇ ਲੋਕਾਂ ਨਾਲ ਖਹਿੰਦਾ ਫਿਰੇਂਗਾ, ਲੜਦਾ ਫਿਰੇਂਗਾ, ਵੇਖੇਂਗਾ ਮੇਰੀ ਮੇਰੇ ਤੋਂ ਕੁਛ ਖੋਹ ਤੇ ਨਾ ਲੈਣਗੇ ਲੋਕ। ਹਨੇਰੇ ਦਾ ਘਰ ਹੈ, ਸ਼ੈਤਾਨ ਦਾ ਘਰ ਬਣ ਗਿਆ। ਸ਼ੈਤਾਨ ਦੇ ਘਰ ਦੇ ਵਿੱਚ ਤੂੰ ਇੱਟਾਂ ਲਾਈਆਂ, ਮਹਿਲ ਸ਼ੈਤਾਨ ਦਾ ਬਣਿਆ ਕਿ ਮਹਿਲ ਗੁਰੂ ਸਾਹਿਬ ਦਾ ਬਣਿਆ? ਇਹ ਦੱਸ। ਅੱਜ ਤੱਕ ਜੋ ਜੋ ਤੂੰ ਖੱਟਿਆ, ਜੋ ਜੋ ਤੂੰ ਕਮਾਇਆ, ਕਿਹੜੇ ਰਾਹਾਂ ਤੋਂ ਕਮਾਇਆ, ਕਿਹੜੇ ਰਾਹਾਂ ਤੋਂ ਖੱਟਿਆ, ਜੋ ਜੋ ਕੁਛ ਹੈ ਉਸ ਮਹਿਲ ਦੇ ਅੰਦਰ ਉਹ ਮਟੀਰੀਅਲ ਲੱਗ ਗਿਆ ਹੈ।
ਸੁਮਤ ਗਿਆਨ ਧਿਆਨ ਜਿਨ ਦੇ, ਉਹਦੇ ਵਿੱਚੋਂ ਫਿਰ ਦੁੱਖ ਤੇ ਸੁੱਖ ਨਿਕਲਣਗੇ। ਅਗਰ ਤੇ ਭਗਤ ਹੈ, ਭਗਤੀ ਦੇ ਵਿੱਚ ਜੁੜਿਆ, ਉਹ ਕਿਸੇ ਨਾਲ ਖਹਿ ਨਹੀਂ ਸਕਦਾ। ਖਹਿਣ ਵਾਸਤੇ ਇਰੀਟੇਸ਼ਨ ਚਾਹੀਦੀ ਹੈ, ਐਂਗਰ ਚਾਹੀਦਾ। ਉਹ ਕਿਸੇ ਨੂੰ ਡੇਗ ਨਹੀਂ ਸਕਦਾ, ਕਿਸੇ ਦੇ ਅੱਗੇ ਲੱਤ ਨਹੀਂ ਅੜਾ ਸਕਦਾ। ਫਰੀਦਾ ਬੁਰੇ ਦਾ ਭਲਾ ਕਰ, ਉਹ ਬੁਰਾ ਸੋਚ ਵੀ ਨਹੀਂ ਸਕਦਾ। ਅਗਰ ਤੂੰ ਬੁਰਾ ਸੋਚਿਆ ਤੇ ਇੱਕ ਇੱਟ ਉਸ ਮਹਿਲ ਦੇ ਵਿੱਚ ਹੋਰ ਲੱਗ ਗਈ ਹੈ, ਭਲਾ ਸੋਚਿਆ ਤੇ ਉਹ ਵੀ ਲੱਗ ਗਈ ਹੈ। ਹੁਣ ਵੇਖ ਤੂੰ ਕਿਹੜੀਆਂ ਇੱਟਾਂ ਲੱਗੀਆਂ ਨੇ ਉੱਥੇ। ਇੱਟ ਬਣਦੀ ਹੈ where your thought and feeling both are aligned on the same concept or in the same frequency. ਬਾਜ਼ਾਰ ਦੇ ਵਿੱਚ ਜਾਈਏ, ਹਜ਼ਾਰਾਂ ਲੋਕ ਨੇ ਉੱਥੇ, ਕਿਹੜਾ ਚਿਹਰਾ ਤੇਰੇ ਮਨ ਦੇ ਵਿੱਚ ਵਸ ਗਿਆ? ਸੜਕ ਤੇ ਜਾਈਏ, ਹਜ਼ਾਰਾਂ ਬਿਲਡਿੰਗਾਂ ਨੇ, ਤੇਰੇ ਚਿੱਤ ਵਿੱਚ ਕਿਹੜਾ ਵਸਿਆ? ਕਿਉਂਕਿ ਉੱਥੇ ਜਾ ਕੇ ਤੇਰੀ feeling and your thought was aligned on the same concept within a moment, ਇੱਕ ਸੈਕਿੰਡ ਦੇ ਖੁਰੇ ਕਿੰਨਵੇਂ ਹਿੱਸੇ ਦੇ ਵਿੱਚ। ਉਹਨੂੰ ਕਹਿੰਦੇ ਆ ਸੁਮਤ ਗਿਆਨ ਧਿਆਨ ਇਕੱਠਾ ਹੋ ਗਿਆ। ਉਹ ਫਾਰਮੂਲਾ ਸਾਡੇ ਕੋਲ ਹੈ। ਰੱਬ ਦੇ ਧਿਆਨ ਦੇ ਵਿੱਚ ਜਾਣ ਵਾਸਤੇ, ਬਾਣੀ ਦੇ ਧਿਆਨ ਦੇ ਵਿੱਚ ਜਾਣ ਵਾਸਤੇ, ਨਾਮ ਦੇ ਵਿੱਚ ਧਿਆਨ ਦੇ ਵਿੱਚ ਜਾਣ ਵਾਸਤੇ ਬੰਦਾ ਬਹੁਤ ਕੁਝ ਕਰਦਾ ਹੈ, ਪਰ ਸੌ ਦੀ ਸਪੀਡ ਤੇ ਗੱਡੀ ਜਾਂਦੀ ਹੋਏ ਤੇ ਇੱਕ ਬਿਲਡਿੰਗ ਵੇਖ ਲੈਣਾ, ਇੱਕ ਇੱਕ ਸਕਿੰਟ ਦੇ ਵਿੱਚ ਉਹਦੇ ਮਨ ਦੇ ਵਿੱਚ ਵਸ ਜਾਂਦੀ ਹੈ, ਉੱਥੇ ਸਾਰਾ ਕੁਝ ਇਕੱਠਾ ਹੋ ਗਿਆ, ਸ਼ਬਦ ਵੀ ਤੇ ਸੁਰਤ ਵੀ, ਔਰ ਤੇਰੇ ਜੀਵਨ ਦੀ ਡਾਇਰੈਕਸ਼ਨ ਬਦਲ ਗਈ ਹੈ। ਹੁਣ ਉਹਨੂੰ ਹਾਸਿਲ ਕਰਨ ਵਾਸਤੇ ਤੇਰੇ ਸਾਰੇ ਕਰਮਾਂ ਦੀ ਰੇਖ ਬਦਲੀ, ਤੇਰੀ ਡਾਇਰੈਕਸ਼ਨ ਬਦਲੀ, ਤੇਰੀ ਸੋਚਣੀ ਬਦਲੀ, ਤੇਰੇ ਦੋਸਤ ਬਦਲਣਗੇ, ਸਭ ਕੁਝ ਬਦਲ ਜਾਣਾ। ਸੁਮਤ ਗਿਆਨ ਧਿਆਨ ਜਿੰਦੇ ਤੇਰੇ ਭਾਗਾਂ ਦਾ, ਭਾਗਾਂ ਦੇ ਵਿੱਚ, ਕਿਉਂਕਿ ਭਾਗ ਤੈਨੂੰ ਬਣਾਉਣੇ ਪੈਣੇ ਨੇ। ਭਾਗ ਥਾਂ ਹੈ, ਜਗ੍ਹਾ ਹੈ ਜਿੱਥੇ ਆ ਕੇ ਗੁਰੂ ਸਾਹਿਬ ਨੇ ਬਹਿਣਾ ਹੈ।
ਜੁਨੈਦ ਦੀ ਸਾਖੀ ਸੁਣਾਈ ਸੀ ਇੱਕ ਵਾਰ। ਜੁਨੈਦ ਬੜਾ ਅੱਲਾ ਅੱਲਾ ਕਰਦਾ ਸੀ ਤੇ ਅੱਲਾ ਨੇ ਆਖਿਆ ਚੱਲ ਇਹਦਾ ਸਵਾਰ ਦਿੰਦੇ ਆ ਕੁਛ। ਅੱਲਾ ਖੁਸ਼ ਹੋਇਆ, ਜੁਨੈਦ ਦੇ ਕੋਲ ਆਇਆ, ਕਹਿੰਦਾ ਤੂੰ ਮੈਨੂੰ ਬਹੁਤ ਯਾਦ ਕੀਤਾ ਤੇ ਮੈਂ ਆ ਗਿਆ, ਚੱਲ ਆਪਾਂ ਹੁਣ ਤੇਰੇ ਘਰ ਚੱਲਦੇ ਹਾਂ, ਆਪਾਂ ਉੱਥੇ ਇਕੱਠੇ ਰਵਾਂ ਕਰਾਂਗੇ। ਅੱਗੇ ਅੱਗੇ ਜੁਨੈਦ ਸੀ, ਪਿੱਛੇ ਪਿੱਛੇ ਅੱਲਾ ਸੀ। ਜਾ ਕੇ ਘਰ ਦਾ ਬੂਹਾ ਖੋਲ੍ਹਿਆ, ਹਿਰਦੇ ਘਰ ਦਾ। ਅੰਦਰ ਵੇਖਿਆ ਤੇ ਪੰਜ ਜਣੇ ਲੜਦੇ ਸਨ ਪਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਚਾਰਾਂ ਦੇ ਵਿੱਚ। ਬੂਹਾ ਖੋਲ੍ਹਿਆ, ਜੁਨੈਦ ਕਹਿੰਦਾ ਐ ਅੱਲਾ ਜੀ ਤੁਸੀਂ ਬਾਹਰ ਖੜੋ ਤੇ ਮੈਂ ਇੱਕ ਮਿੰਟ ਲਾਣਾ ਬਸ। ਅੰਦਰ ਗਿਆ, ਕਾਮ ਨੂੰ ਗਲੋਂ ਫੜਿਆ, ਬਾਹਰ ਲੈ ਕੇ ਗਿਆ, ਕਾਮ ਨੂੰ ਬਾਹਰ ਰੱਖਿਆ। ਸਾਡੀ ਹਾਲਤ ਹੈ, ਕਦੀ ਅਸੀਂ ਕਾਮੀ ਹੁੰਦੇ ਹਾਂ, ਕਦੀ ਕ੍ਰੋਧੀ, ਕਦੀ ਲੋਭੀ, ਕਦੀ ਹੰਕਾਰੀ, ਸਾਰਾ ਦਿਨ। ਕਦੀ ਕਦੀ ਅਸੀਂ ਕਾਮ ਨੂੰ ਬਾਹਰ ਛੱਡਦੇ ਹਾਂ ਤੇ ਬੂਹਾ ਬੰਦ ਕਰਕੇ ਆ ਕੇ ਤੇ ਕਹਿੰਦੇ ਹੁਣ ਲੋਭ ਨੂੰ ਬਾਹਰ ਛੱਡਣ ਚੱਲਾਂ। ਲੋਭ ਦਾ ਗਲ ਫੜਿਆ, ਫੜ ਕੇ ਬੂਹਾ ਖੋਲ੍ਹਿਆ, ਅਜੇ ਲੋਭ ਬਾਹਰ ਨਹੀਂ ਸੀ ਗਿਆ, ਬੂਹਾ ਖੁੱਲ੍ਹਾ ਵੇਖ ਕੇ ਕਾਮ ਫਿਰ ਅੰਦਰ ਵੜ ਗਿਆ। ਅੱਲਾ ਵੇਖ ਕੇ ਹੱਸ ਪਿਆ, ਵੇਖੈ ਵਿਗਸੈ ਕਰ ਵਿਚਾਰ। ਕਹਿੰਦਾ ਜੀ ਬਸ ਦੋ ਮਿੰਟ, ਮੈਂ ਹੁਣੇ ਸਾਰਿਆਂ ਨੂੰ ਸਿੱਧੇ ਕਰ ਦੇਣਾ, ਕਿਉਂਕਿ ਸਿੱਧੇ ਕਰਨ ਦੀ ਜਾਂਚ ਮੈਨੂੰ ਆਉਂਦੀ ਹੈ। ਇਹੀ ਤਾਂ ਸਿੱਖਿਆ ਧਰਤੀ ਤੇ ਆ ਕੇ ਵੀ ਲੋਕਾਂ ਨੂੰ ਸਿੱਧੇ ਕਿਵੇਂ ਕਰਨਾ। ਕਹਿੰਦਾ ਦੋ ਮਿੰਟ ਦੇ ਦਿਓ। ਅੰਦਰ ਗਿਆ, ਅਹੰਕਾਰ ਨੂੰ ਫੜਿਆ, ਅਹੰਕਾਰ ਦਾ ਗਲ ਫੜ ਕੇ ਬੂਹਾ ਖੋਲ ਕੇ ਬਾਹਰ ਨਿਕਲਣ ਲੱਗਿਆ ਤੇ ਉਹ ਜਿਹੜਾ ਲੋਭ ਸੀ ਉਹ ਅੰਦਰ ਵੜ ਗਿਆ। ਜੁਨੈਦ ਕਹਿੰਦਾ ਮਹਾਰਾਜ ਇਹ ਤੇ ਮੈਂ ਵੇਖਿਆ ਹੀ ਨਹੀਂ, ਤੁਹਾਡੇ ਵਾਸਤੇ ਥਾਂ ਹੀ ਕੋਈ ਨਹੀਂ ਸਾਡੇ ਘਰ, ਅਸੀਂ ਤੇ ਘਰ ਦੇ ਵਿੱਚ ਇੱਕ ਦੂਜੇ ਨਾਲ ਨਹੀਂ ਬੋਲਦੇ, ਤੁਹਾਡੇ ਜੋਗਾ ਥਾਂ ਕਿੱਥੇ ਹੋਣਾ ਇੱਥੇ? ਇੱਕ ਦੂਜੇ ਨਾਲ ਸਾਡੇ ਮੂੰਹ ਸੁੱਜੇ ਰਹਿੰਦੇ ਆ ਮਹਾਰਾਜ, ਸਾਡੀ ਕਿਸੇ ਨਾਲ ਨਹੀਂ ਬਣਦੀ। ਅੱਲਾ ਕਹਿੰਦਾ ਫਿਰ ਤੈਨੂੰ ਤੇਰਾ ਘਰ ਮੁਬਾਰਕ ਤੇ ਮੈਨੂੰ ਮੇਰਾ ਮੁਬਾਰਕ, ਮੈਂ ਚੱਲਦਾ, ਜਦੋਂ ਸਾਫ਼ ਸਫਾਈ ਹੋ ਜਾਏਗੀ ਦੱਸ ਦੀ। ਸੁਮੱਤ ਗਿਆਨ ਧਿਆਨ ਜਿਨ ਦੇ। ਇਹ ਸੁਮੱਤ ਕਿੱਥੋਂ ਆਏਗੀ ਕਿ ਮੇਰੇ ਭਾਗਾਂ ਦਾ ਮਹਿਲ ਜਿਹੜਾ ਉਸਾਰਿਆ ਹੈ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਉਹਦੇ ਵਿੱਚ ਮੈਂ ਇੱਟਾਂ ਕਿਹੜੀਆਂ ਲਾਈਆਂ ਨੇ।
ਬੰਦਾ ਆਖੇ ਜੀ ਇੱਟਾਂ ਦੀ ਕਿਹੜੀ ਗੱਲ ਹੈ, ਪੈਸਾ ਇੰਨਾ ਪਿਆ, ਲੋ ਸੋਨੇ ਹੀਰੇ ਦੀਆਂ ਲਾ ਦਿੰਦੇ ਹਾਂ, ਉਹ ਨਹੀਂ ਲੱਗਦੀਆਂ ਉੱਥੇ। ਇਹੀ ਤੇ ਮੱਤ ਮਾਰੀ ਗਈ ਹੈ ਬੰਦੇ ਦੀ। ਸਮਝਦਾ ਹੈ ਆਪਣੀ ਸ਼ਕਤੀ ਦੇ ਨਾਲ, ਆਪਣੇ ਧਨ ਦੇ ਨਾਲ, ਆਪਣੇ ਰੁਤਬੇ ਦੇ ਨਾਲ, ਆਪਣੀ ਪ੍ਰਭੁਤਾ ਦੇ ਨਾਲ ਕਰ ਲਾਂਗੇ ਸਭ ਕੁਝ। ਜੁਨੈਦ ਦੀ ਸਾਖੀ ਇਹ ਸਮਝਾਉਂਦੀ ਹੈ ਕਿ ਕਰ ਕਰਕੇ ਸਾਰੇ ਧਾਰਮਿਕ ਕਰਮ ਕਰ ਕਰਕੇ ਅੰਦਰ ਵੇਖਿਆ ਹੀ ਨਹੀਂ, ਅੰਦਰ ਉਹ ਸਾਰਾ ਕੁਝ ਚੱਲੀ ਜਾਂਦਾ ਸੀ, ਬਾਹਰ ਬਾਹਰ ਧਰਮ ਚੱਲੀ ਜਾਂਦਾ, ਅੰਦਰ ਇਹ ਧਰਮ ਚੱਲੀ ਜਾਂਦਾ। ਉੱਥੇ ਲੋੜ ਹੈ ਸੁਮੱਤ, ਗਿਆਨ, ਧਿਆਨ ਜਿਨ ਦੇ, ਤੇ ਦੇਣਾ ਉਹਨੇ ਹੈ। ਬੰਦਾ ਕਹਿੰਦਾ ਜੀ ਫਲਾਣੀ ਕਿਤਾਬ ਖੋਲੋ, ਉਹਦੇ ਵਿੱਚ ਲਿਖਿਆ ਹੈ ਕਿਵੇਂ ਹੁੰਦਾ ਹੈ। ਖੋਲ ਲੈ ਭਾਈ ਕਿਤਾਬ, ਤੇ ਤੈਨੂੰ ਆਪੇ ਦੀ ਖੋਲਣੀ ਪੈਣੀ ਹੈ। ਜੋ ਜੋ ਤੂੰ ਸੋਚਦਾ ਹੈ ਤੇਰੀ ਆਪੇ ਦੀ ਕਿਤਾਬ ਦੇ ਵਿੱਚ, ਉਸ ਬੁੱਕ ਦੇ ਵਿੱਚ ਸਭ ਕੁਝ ਲਿਖਿਆ, ਜੋ ਤੂੰ ਅੱਜ ਤੱਕ ਸੋਚਿਆ, ਜੋ ਕੀਤਾ, ਜੋ ਵੇਖਿਆ, ਜੋ ਸੁਣਿਆ। ਤੇਰੀ ਆਪਣੇ ਜੀਵਨ ਦੀ ਇੱਕ ਕਥਾ ਹੈ, ਤੇ ਉਹ ਕਥਾ ਰੱਬ ਦੀ ਕਥਾ ਬਾਣੀ ਦੇ ਨਾਲ ਮੈਚ ਨਹੀਂ ਕਰਦੀ ਪਈ। ਉਸ ਕਥਾ ਦੇ ਵਿੱਚ ਰੱਬ ਦੀ ਕਥਾ ਫਿੱਟ ਕਰਨਾ ਚਾਹੁੰਦਾ ਬੰਦਾ, ਮਤਲਬ ਪਿਤਾ ਦੇ ਜਨਮ ਦੇ ਬਾਰੇ ਕੁੰਡਲੀ ਬਣਾਉਣਾ ਚਾਹੁੰਦਾ ਹੈ। ਪਿਤਾ ਕਾ ਜਨਮ ਕੇ ਜਾਣੈ ਪੂਤ। ਸਾਰੀ ਦੁਨੀਆ ਲੱਗੀ ਨਹੀਂ ਕੋਈ ਕਦੋਂ ਸ਼ੁਰੂਆਤ ਹੋਈ ਸੀ, ਕਦੋਂ ਕੀ ਬਣਿਆ ਸੀ, ਕਦੋਂ ਕੀ ਹੋਇਆ ਸੀ। ਇੱਕ ਸਾਗਰ ਦੇ ਵਿੱਚੋਂ ਇੱਕ ਚਮਚੇ ਦਾ ਪਾਣੀ ਲਈਏ ਨਾ, ਤੇ ਇੰਨਾ ਗਿਆਨ ਨਹੀਂ ਹੈ ਮਨੁੱਖਤਾ ਦਾ, ਜਿੱਥੇ ਕੋਈ ਬਾਤਾਂ ਆਖੀਆਂ ਗਈਆਂ ਨੇ। ਸੁਮੱਤ ਗਿਆਨ ਧਿਆਨ ਜਿਨ ਦੇ ਜਨ ਦਾਸ ਨਾਮ ਧਿਆਵੈ ਸੇ। ਨਾਮ ਧਿਆਉਣਾ, ਭਾਗਾਂ ਦੇ ਵਿੱਚ ਉਹਨਾਂ ਇੱਟਾਂ ਦਾ ਮਹਿਲ ਤਿਆਰ ਕਰ ਲੈਣਾ ਜਿਹੜੇ ਮਹਿਲ ਦੇ ਵਿੱਚ ਗੁਰੂ ਸਾਹਿਬ ਆ ਸਕਣ, ਬੈਠ ਸਕਣ, ਆਰਾਮ ਕਰ ਸਕਣ। ਉੱਥੇ ਕੋਈ ਨਫ਼ਰਤ ਨਹੀਂ ਹੈ, ਕੋਈ ਹਨੇਰਾ ਨਹੀਂ ਹੈ, ਉਹਨੂੰ ਐਨਲਾਈਟਨਮੈਂਟ ਕਹਿੰਦੇ। ਸ਼ਬਦ ਤੇ ਸੁਰਤ ਦੀਆਂ ਦੋ ਤਾਰਾਂ ਜੁੜ ਗਈਆਂ ਤੇ ਲਾਟੂ ਜਗ ਗਿਆ, ਬਲਬ ਜਗ ਗਿਆ, ਚਾਨਣ ਹੋ ਗਿਆ। ਹੁਣ ਉੱਥੇ ਮੋਢੇ ਆਕੜੇ ਨਹੀਂ ਰਹਿੰਦੇ, ਉੱਥੇ ਅਹੰਕਾਰ ਨਹੀਂ ਹੁੰਦਾ, ਉੱਥੇ ਹਉਮੈ ਨਹੀਂ ਹੁੰਦੀ, ਉੱਥੇ ਮੈਂ ਨਹੀਂ ਹੁੰਦਾ, ਉੱਥੇ ਤੂੰ ਹੋ ਜਾਂਦਾ ਹੈ। ਉਹ ਮਹਿਲ ਬਣਿਆ ਕਿ ਨਹੀਂ ਬਣਿਆ? ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ।
ਆਪਣੇ ਅੰਦਰ ਝਾਤ ਮਾਰ ਕੇ ਵੇਖੀਏ ਗੁੱਸੇ ਦਾ ਕਾਰਨ ਕੀ ਹੈ। ਅੱਜ ਜਿਹਦੇ ਤੇ ਗੁੱਸਾ ਹੈ, ਚਾਰ ਸਾਲ ਪਹਿਲਾਂ ਉਹਦੇ ਤੇ ਨਹੀਂ ਸੀ। ਗੁੱਸਾ ਹੈ ਸੀ, ਬੰਦਾ ਹੋਰ ਸੀ। ਦਸ ਸਾਲ ਪਹਿਲਾਂ ਬੰਦਾ ਹੋਰ ਸੀ, ਗੁੱਸਾ ਵੀ ਹੈ ਸੀ, ਪਰ ਚਿਹਰਾ ਹੋਰ ਸੀ। ਵੀਹ ਸਾਲ ਪਹਿਲਾਂ ਚਿਹਰੇ ਹੋਰ ਸਨ, ਉਹਨਾਂ ਨਾਲ ਲੜਦਾ ਹਾਂ ਮੈਂ। ਤੇ ਕਹਿੰਦੇ ਤੂੰ ਅੰਦਰ ਝਾਤ ਤੇ ਮਾਰ ਲੈ, ਇਹ ਬਿਮਾਰੀ ਤੇਰੇ ਅੰਦਰ ਹੈ, ਲੋਕਾਂ ਦੇ ਵਿੱਚ ਨਹੀਂ ਹੈ। ਇਹ ਸ਼ੱਕ ਦੀ ਬਿਮਾਰੀ, ਸਸਪੀਸ਼ੀਅਸ ਨੇਚਰ, ਇਹ ਤੇਰੀ ਕਮਾਈ ਹੈ ਅੰਦਰ। ਐਂਗਰ ਤੇਰੀ ਕਮਾਈ ਹੈ, ਡਾਊਟ ਕਰਨਾ ਤੇਰੀ ਕਮਾਈ ਹੈ ਅੰਦਰ, ਇਹ ਸਾਰਾ ਕੁਝ ਤੂੰ ਕਮਾਇਆ ਹੈ। ਉੱਥੇ ਝਾਤ ਮਰਾਉਂਦੇ ਆਪਣੇ ਹਿਰਦੇ ਘਰ ਦੇ ਵਿੱਚ ਬਣੇ ਹੋਏ ਮਹਿਲ ਨੂੰ ਵੇਖ, ਉਹ ਕਾਹਦਾ ਬਣਿਆ ਹੈ। ਫਿਰ ਇਸ ਪੰਕਤੀ ਨੂੰ ਅਨਫੋਲਡ ਕਰ ਸਕੇਗਾ। ਸੁਮਤ ਗਿਆਨ ਧਿਆਨ ਜਿਨ ਦੇ। ਸੋ ਬਾਬਾ ਫਰੀਦ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਹੋਈਆਂ ਭੁੱਲਾਂ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।